ਕਾਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੇਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਬਈ ਉੱਥੇ ਪਹੁੰਚਣ ਪਾਰੇ ਤੇ ਤੇ ਕੱਟ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਕੀ ਏਜੰਡਾ ਕੀ ਹੋਊਗਾ ਮਤਲਬ ਏਜੰਡਾ ਆਪਣੀ ਪਾਰਟੀ ਜਿਹੜੀ ਨਵੀਂ ਬਾਰ ਰਹੀ ਆ ਏਜੰਡਾ ਏ ਜੀ ਦਾ ਵਾਅਦ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਸੂਬੇ ਕੋਲ ਹੀ ਚਾਹੀਦੇ ਨੇ ਇਕੱਲੀ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਤਾਂ ਸਿਆਸੀ ਹੁੰਦੀਆਂ ਨਾਲ ਕਹਿੰਦਾ ਕੱਲੀਆਂ ਸ਼ਰੋਣੀ ਕਮੇਟੀ ਚੋਣਾ ਨਹੀਂ ਜੀ ਨਹੀਂ ਕੱਲੀਆਂ ਨਹੀਂ ਐਮਪੀ ਇਲੈਕਸ਼ਨ ਨੂੰ ਤਰੀਬ 6 ਮਹੀਨੇ ਹੋ ਗਏ ਜੀ ਹਾਂ ਜੀ ਆਪਾਂ ਹੁਣ ਤੱਕ ਕੀ ਕੀਤਾ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਇਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ 'ਚ ਦੇਦਾ ਸਾਰਿਆਂ ਨੂੰ ਜੀ ਜਿਹੜੇ-ਜਿਹੜੇ ਆਈ ਗਏ ਕੋਈ ਐਵੇਂ ਕਮਾ ਮੈਂ ਤੁਹਾਨੂੰ ਈਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈ ਗਏ ਅਸੀਂ ਅੱਗੇ ਇਹਨਾਂ ਦੀ ਪਾਰਟੀ ਬਣਾਉਗੇ ਵਿਜ਼ਨ ਵੀ ਲਗਾਇਆ ਵਿਜ਼ਨ ਤੁਹਾਨੂੰ ਕਹੀ ਜਾਂਦੇ ਆ ਜੀ ਵਾਅਦਾ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਐ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ। ਹੋਰ ਤਾਇਆ ਉਹ ਇਸ ਤੋਂ ਅੰਦਰ ਰਲ ਕੇ ਬਣਾ ਰਹੇ ਹੋ। ਹਾਂਜੀ। ਅੱਜ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਆਣਾ ਸੀ। ਅੱਜ ਉਹ ਨਹੀਂ ਆਏ ਕਿਉਂਕਿ ਉਹ ਲੱਗਦਾਗਾ ਰਲ ਕੇ। ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਨਾ ਕੱਠ ਵਾਸਤੇ ਫਿਰ ਜੇ ਸਾਰੇ ਅਸੀਂ ਇੱਕੇ ਥਾਂ ਤੇ ਤੁਰ ਪਏ। ਹਾਂ ਕਿਹਨੂੰ ਕਿਹੜਾ ਨਾਮ ਲੈ ਕੇ ਚੱਲੋਗੇ? ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਐ। ਅੰਮ੍ਰਿਤਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਣਵੇਂ ਚਣੇ ਭਾਈ ਗਰਸੇਵਿਕ ਸਿੰਘ ਹੋਗੇ ਤੇ ਆਪਣਾ ਜੋਲ ਸਾਹਿਬ ਹੋਗੇ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਪਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਕਿ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰ ਇੱਕ ਬੰਦਾ ਨਹੀਂ ਸ਼ਾਮਲ ਕਰਨਾ ਜੀ ਦਾ ਕਰਤਾਰ ਸਾਫ਼ ਹੈ ਜੀ ਦਾ ਅਕਸ ਸਾਫ਼ ਹੈ ਜੀ ਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਆ ਅਸੀਂ ਦਾਗੀ ਨਹੀਂ ਸ਼ਾਮਲ ਕਰਦੇ ਜੀ ਕੋਈ ਨਾਮ ਸੋਚਿਆ ਬਾਤੀ ਦਾ ਆ ਜਾ ਕਿਸ ਨਾਲ ਸਰਵੈਟੀ ਪਾਈ ਹਾਂ ਜੀ ਅਸੀਂ ਸੋਚਿਆ ਜੀ ਸ਼ਰਮਣੀ ਕਾਲੀ ਦਲ ਅਨੰਦਪੁਰ ਸਾਹਿਬ ਅਨੰਦਪੀ ਦਾ ਨਾਮ ਹੈ ਅਨੰਦਪੁਰ 120 ਹਾਂਜੀ ਹੋ ਗਈ ਜੀ ਹੋ ਗਿਆ ਸਾਹਿਬ ਜੀ ਬਾਦ ਦੇ ਅਧਿਕਾਰਾਂ ਤੋਂ ਮੀਨ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਦੇ ਆ ਪੰਜਾਬ ਦੇ ਜਿਵੇਂ ਜੀ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ ਚ ਜਾਂਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ ਕੋਈ ਪੈਸਾ ਨਹੀਂ ਮਿਲਦਾ ਠੀਕ ਹੈ ਜੀ ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ ਬਾਹਰ ਜਾ ਰਿਹਾ ਹੈ ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ ਪਹਿਲਾਂ ਸਾਨੂੰ ਤਾਂ ਪੂਰਾ ਪੈ ਜਵੇ ਜੇ ਸਾਨੂੰ ਪੂਰਾ ਪੈ ਗਿਆ ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਹਰ ਵੀ ਦੇ ਦਾਂਗੇ ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ ਤੁਹਾਡੇ ਘਰ ਚ ਹੈ ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ ਗਵਾਰਂਟੀਆ ਨੂੰ ਥੋੜੀ ਦਵੋਗੇ ਗਵਾਰਂਟੀਆ ਨੂੰ ਤਾਂ ਉਦੋਂ ਦਵੋਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦਿਓ ਕੋਈ ਗੱਲ ਨਹੀਂ ਕੋਈ ਤੁਸੀਂ ਪਾਰਟੀ ਨਾਲ ਐਮਐਸ ਵੀ ਕਰਦੇ ਇਹ ਵੀ ਹੈ ਕਿ ਹਾਂਜੀ ਕਿਸੇ ਪਾਰਟੀ ਨਾਲ ਕੋਈ ਨਹੀਂ ਕੋਈ ਸਮਝੌਤਾ ਨਹੀਂ ਜੀ ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ ਕਿਸਾਨੀ ਵਾਲੇ ਮੁੱਦੇ ਵੀ ਐਮਐਸਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ ਜੀ ਸਾਹਿਬ ਇੱਕ ਨਾ 2 ਦਸੰਬਰ ਦੇ ਕਾਲ ਤੱਕ ਸਾਹਿਬੀ ਤਸਵੀਰ ਤੋਂ ਕੋਈ ਹੁਕਮਨਾਮਾ ਜਾਰੀ ਹੋਇਆ ਜੀ ਉਹ ਲਾਗੂ ਨਹੀਂ ਹੋਇਆ ਨਹੀਂ ਹੋਇਆ ਜੀ ਹੋਈ ਆਪਣੇ ਜਥੇਬੰਦੀ ਉਹਨਾਂ ਵਾਲੇ ਸੁਧਾਰ ਲੈਣ ਹਾਂ ਸੁਧਾਰ ਲੈਣ ਵਾਲੇ ਨਹੀਂ ਲਾਗੂ ਨਹੀਂ ਹੁਣ ਇਹ ਤਾਂ ਹੀ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਂ ਸਰਸਾ ਜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ ਬਣੀਆਂ ਖਤਮ ਹੋ ਗਈਆਂ ਹਰ ਇੱਕ ਨੇ ਇੱਕ ਬੜੇ ਨਾਰੇ ਲਾਇਸੀ ਵੀ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ ਦੇਖੋ ਜੀ ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ ਸਾਡੀ ਪਾਰਟੀ ਦੀ ਗੱਲ ਇਹ ਹੈ ਬਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ ਵਿਸਮਰਥਨ ਮਿਲੇਗਾ ਸਾਨੂੰ ਲੋਕਾਂ ਨੇ ਪਹਿਲਾ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ ਸਮਝ ਕੇ ਗੱਲ ਸਾਡੇ ਨਾਲ ਸੰਗਤ ਚੱਲ ਰਹੀ ਹੈ ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ ਸਮਝ ਕੇ ਨਾ ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਣੇ ਫਿਰ ਲੋਕਾਂ ਚ ਜਾਣੇ ਜੀ ਸਾਨੂੰ ਸਮਰਥਨ ਦੋ ਸਾਨੂੰ ਸੰਗਤ ਨੇ ਪਹਿਲਾ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ ਸਰ ਜੀ ਸਮਾਨ ਜੀ ਨੇ ਵੀ ਪਹਿਲਾਂ ਪਾਰਟੀ ਬਣਾਈ ਹੈ ਕਿਸ ਗੱਲ ਦਾ ਜਵਾਬ ਦੇ ਸਹੀ ਤੁਸੀਂ ਸਿਰਫ ਤਾਂ ਚੱਲ ਗਏ ਆ ਮਨ ਨੂੰ ਨਾ ਦੇ ਨਹੀਂ ਜੀ ਅਸੀਂ ਸਾਡਾ ਐਸਾ ਕੋਈ ਨਹੀਂ ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ ਉਹ ਵਾਅਦਾਤ ਘਾਰਾਂ ਦਾ ਹੀ ਹੈ ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ ਦੇਖੋ ਜੀ ਉਹ ਤਾਂ ਜੋ ਹੋਊਗਾ ਉਹ ਤਾਂ ਬਾਅਦ ਦੀ ਗੱਲ ਹੈ ਰਜਿਸਟਰ ਦਾ ਕਰਾਣਾ ਹੈ ਮਹੀਨੇ ਤੋਂ ਉੱਪਰ ਹੋ ਗਿਆ ਹਾਂ ਜੀ ਸੈਂਟਰਲ ਸਰਕਾਰ ਵੱਲੋਂ ਕੋਈ ਵੀ ਇਹ ਪਹਿਲ ਨਹੀਂ ਕੀਤੀ ਜੀ ਇਹਦੇ ਬਾਰੇ ਤੁਸੀਂ ਕੀ ਬੋਲੋ ਬਹੁਤ ਮਾੜੀ ਗੱਲ ਹੈ ਜੀ ਸੈਂਟਰਲ ਸਰਕਾਰ ਦੀ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੋਲਦਾ ਫਿਰਦਾ ਰਹੇ ਤੇ ਬਈ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਆ ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰਿਆਂ ਜਿੰਨੇ ਵੀ ਆਪਣੇ ਮੁੱਦੇ ਹਨ ਹੱਲ ਕਰਨੇ ਚਾਹੀਦੇ ਕੀ ਤੁਸੀਂ ਆਪ ਦੀ ਰਾਣੀ ਅਪੀਲ ਕਰੋਗੇ ਡੋਲੇਬਾ ਸਾਹਿਬ ਕਿਸੇ ਤਰ੍ਹਾਂ ਦੇ ਅਸੀਂ ਮੈਂ ਤਾਂ ਜਾ ਕੇ ਵੀ ਆਏ ਆ ਜੀ ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ ਬਾਕੀ ਬਾਅਦ ਚ ਹੀ ਗਏ ਆ ਦੂਜੀ ਵਾਰ ਕੀਜਰ ਦੇ ਕੇ ਆਇਆ ਤੁਸੀਂ ਹੋ ਹਾਂ ਆਪਣਾ ਐਮਪੀ ਸਾਹਿਬ ਸੱਦਾ ਦੁੱਤਾ ਤੁਸੀਂ ਹੋਰ ਜਥੇਬੰਦੀਆਂ ਨੂੰ ਆਸੀਂ ਕਿਸੇ ਨੂੰ ਨਹੀਂ ਸੱਦਾ ਦਿੱਤਾ ਜੀ ਨਹੀਂ ਅਸੀਂ ਪਾਰਟੀ ਨਾਉਂਸ ਕਰਕੇ ਫੇਰ ਅਸੀਂ ਦੇਖਾਂਗੇ ਵੀ ਕੌਣ ਸਾਨੂੰ ਅਪਰੋਚ ਕਰਦਾ ਹੈ ਤੇ ਅਸੀਂ ਕਿਹਦੇ ਕੋਲੇ ਜਾਣਾ ਪੂਰੇ ਪੰਜਾਬ ਦਾ ਘੱਟ ਹੋਊਗਾ ਜਟਲ ਫੇਸਪੋਰਟ ਦਾ ਨਹੀਂ ਜੀ ਪੂਰੇ ਪੰਜਾਬ ਦਾ ਬਾਹਰੋਂ ਵੀ ਆ ਜਾਣ ਚਾਹੇ ਬਾਹਰੋਂ ਸੂਬਿਆਂ ਤੋਂ ਵੀ ਆ ਜਾਣ ਅਮਰੀਕਾ ਕੈਨੇਡਾ ਤੋਂ ਆ ਜਾਣ ਜੋ ਸੰਗਤ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਕਹੀ ਹੈ ਨਾ ਜੀ ਪਾਰਟੀ ਕਿਉਂ ਕਾਮਯਾਬ ਹੋਣ ਦੀ ਹੈ ਜਨ ਸਮਰਥਨ ਚਾਹੀਦਾ ਹੈ ਸੰਗਤ ਦਾ ਸਮਰਥਨ ਚਾਹੀਦਾ ਹੈ ਸਾਡੇ ਕੋਲੇ ਪਹਿਲਾਂ ਸਮਰਥਨ ਹੈ ਅਸੀਂ ਬਾਅਦ ਚ ਪਾਰਟੀ ਬਣਾ ਰਹੇ ਹਾਂ ਤਾਂ ਕਾਮਯਾਬਤਾ